ਮਤਲਬ ਇੱਥੇ ਕੋਈ ਕੂੜੇ ਦਾ ਡੈਂਪ ਨਹੀਂ ਹੈਗਾ, ਪਰ ਲੋਕਾਂ ਤੋਂ ਹੀ ਤੇ ਮੈਂ ਕਾਰਪੋਰੇਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨੂੰ ਜਲਦੀ ਜਲਦੀ ਇੱਥੋਂ ਉਠਾਇਆ ਜਾਵੇ।
ਨਹਿਰ ਦਾ ਪੁਲ ਆ ਨਾ, ਹੱਡ ਰੋੜਾ ਬਣ ਚੁੱਕਾ ਵਾ। ਜਿਹੜੇ ਕੁੱਤੇ ਆ ਵੱਡੇ ਵੱਡੇ ਸ਼ਿਕਾਰੀ, ਇੱਥੇ ਆ ਕੇ ਮਾਸ, ਨਾੜੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਕੇ ਲੋਕੀ ਬੁੱਚੜਖਾਨੇ ਤੋਂ ਇੱਥੇ ਸੁੱਟ ਜਾਂਦੇ ਆ।
ਭਾਜੀ, ਇੱਥੋਂ ਲੰਘਣਾ ਬਹੁਤ ਮੁਸ਼ਕਲ ਹੋ ਗਿਆ, ਬਹੁਤ ਜ਼ਿਆਦਾ। ਲੰਘਿਆ ਨਹੀਂ ਜਾਂਦਾ ਰੋਡ ਤੋਂ। ਸਵੇਰੇ ਸ਼ਾਮ ਲੰਘਣਾ ਹੁੰਦਾ ਕਈ ਵਾਰ। ਤੁਸੀਂ ਦੇਖੋ ਕਿ ਬਿਲਕੁਲ ਸੜਕ ਦੇ ਉੱਪਰ ਕੂੜਾ ਚਲਾ ਗਿਆ ਕਾਫੀ ਦੂਰ ਤੱਕ।
ਇੱਕ ਪਾਸੇ ਬਾਬੇ ਭੂਰੀ ਵਾਲੇ ਆ, ਸੰਤ ਬਾਬਾ ਕਸ਼ਮੀਰ ਸਿੰਘ ਜੀ, ਉਹ ਗਰੀਨਰੀ ਬਣਾ ਰਹੇ ਨਹਿਰ ਦੇ ਉੱਤੇ। ਇੱਕ ਬੰਨੇ ਸਾਡੇ ਕਾਰਪੋਰੇਸ਼ਨ ਵਾਲੇ ਆ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਗੰਦ ਨਹੀਂ ਪੈਣਾ ਚਾਹੀਦਾ ਇੱਥੇ, ਹਰ ਬੰਦਾ ਸੁੱਟ ਕੇ ਚੱਲ ਜਾਂਦਾ।
ਇਹ ਜਿਹੜੀ ਨਾ ਦਰਬਾਰ ਸਾਹਿਬ ਤੋਂ ਮੈਨੇਜਰ ਸਾਹਿਬ ਨੇ ਆਪਣੇ ਗੱਡੀਆਂ ਟਰੱਕ ਭੇਜੇ ਸੀ ਆ ਕੂੜੇ ਦੇ, ਜਿਹੜੇ ਆਹ ਤਿੰਨ ਚਾਰ ਟਰੱਕ ਆਏ ਆ, ਇਹ ਉਹਨਾਂ ਦੀ ਬਦੌਲਤ ਆ ਜਿਹੜੇ ਰੁੱਖ ਸੜੇ ਆ।
ਗੁਰਬਾਣੀ ਦੇ ਪਾਵਨ ਸ਼ਬਦ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤਾਂ ਇਹ ਸ਼ਬਦ ਜਿਹੜੇ ਨੇ ਪੂਰੀ ਦੁਨੀਆ ਦੇ ਵਿੱਚ ਇੱਕ ਚੰਗਾ ਸੁਨੇਹਾ ਦਿੰਦੇ ਨੇ, ਲੇਕਿਨ ਅੱਜ ਅਸੀਂ ਤੁਹਾਨੂੰ ਜੋ ਕੂੜੇ ਦਾ ਮੰਜ਼ਰ ਦਿਖਾਣ ਆਏ ਆ, ਉਹ ਇਸ ਧਰਤੀ ਮਾਤਾ ਨੂੰ ਗੰਦਲਾ ਕਰ ਰਿਹਾ ਹੈ ਤੇ ਧਰਤੀ ਮਾਤਾ ਦੇ ਨਾਲ ਨਾਲ ਜਿਹੜਾ ਸਾਡਾ ਆਬੋ ਹਵਾ ਉਸ ਨੂੰ ਗੰਦਾ ਕੀਤਾ ਜਾ ਰਿਹਾ ਹੈ ਤੇ ਉਸ ਦੇ ਨਾਲ ਨਾਲ ਪਾਣੀ ਨੂੰ ਗੰਦਾ ਕਰ ਰਿਹਾ ਹੈ। ਤਾਂ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਹੁਤ ਵੱਡੀ ਨਹਿਰ ਜਿਹੜੀ ਹੈ, ਜਿਸ ਨੂੰ ਕਿ ਤਾਰਾਂ ਵਾਲੇ ਪੁਲ ਵਾਲੀ ਨਹਿਰ ਜਾਂ ਸੁਲਤਾਨਵਿੰਡ ਵਾਲੀ ਨਹਿਰ ਕਿਹਾ ਜਾਂਦਾ ਹੈ, ਉਸ ਨਹਿਰ ਦੇ ਲਾਗੇ, ਇਸ ਪਾਣੀ ਦੇ ਲਾਗੇ ਇੱਕ ਕੂੜੇ ਦੇ ਡੰਪ ਨੂੰ ਸਟੈਬਲਿਸ਼ ਕਰ ਦਿੱਤਾ ਗਿਆ ਹੈ। ਤਾਂ ਇਹ ਨਹਿਰ ਜਿਹੜੀ ਹੈ, ਉਹ ਨਹਿਰ ਹੈ ਜਿਸ ਨੇ ਕਿ ਸਾਰੀ ਦੁਨੀਆ ਨੂੰ ਜਿਹੜਾ ਹੈ ਇੱਕ ਸੁਨੇਹਾ ਦਿੰਦੀ ਹੈ, ਪਾਣੀ ਦੁਨੀਆ ਨੂੰ ਬਚਾਉਣ ਦਾ ਕੰਮ ਕਰਦਾ ਹੈ। ਔਰ ਇਸ ਨਹਿਰ ਦੇ ਤੁਸੀਂ ਬਿਲਕੁਲ ਖੱਬੇ ਪਾਸੇ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਕ ਬਹੁਤ ਵੱਡਾ ਇਸ ਜਗ੍ਹਾ ਦੇ ਉੱਤੇ ਕੂੜੇ ਦਾ ਡੰਪ ਸਟੈਬਲਿਸ਼ ਕਰ ਦਿੱਤਾ ਗਿਆ ਹੈ। ਔਰ ਉਸ ਕੂੜੇ ਦੇ ਡੰਪ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਕੂੜਾ ਜਿਹੜਾ ਹੈ ਇਸ, ਤੁਸੀਂ ਦੇਖੋ ਇਹ ਰਸਤਾ ਜਿਸ ਤਰੀਕੇ ਦੇ ਨਾਲ ਜਦੋਂ ਕੁੱਤੇ ਉਸ ਕੂੜੇ ਨੂੰ ਫਰੋਲਦੇ ਨੇ ਤਾਂ ਉਸ ਤੋਂ ਬਾਅਦ ਇਹ ਕੂੜਾ ਜਿਹੜਾ ਹੈ ਬਿਲਕੁਲ ਇਸ ਵੇਲੇ ਤੁਸੀਂ ਦੇਖੋ ਕਿ ਨਹਿਰ ਦੇ ਵਿੱਚ ਜਾ ਰਿਹਾ ਹੈ ਔਰ ਨਹਿਰ ਨੂੰ ਗੰਦਲਾ ਕਰ ਰਿਹਾ ਹੈ। ਔਰ ਪੂਰੀ ਨਹਿਰ ਨੂੰ ਗੰਦਲਾ ਕਰਨ ਦਾ ਕੰਮ ਜਿਹੜਾ ਹੈ ਉਹ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ, ਲੇਕਿਨ ਸਾਫ਼ ਸਫਾਈ ਦਾ ਕੋਈ ਧਿਆਨ ਨਹੀਂ ਹੈ। ਤਾਂ ਸਾਡੇ ਨਾਲ ਅੱਜ ਕੁਝ ਲੋਕ ਇੱਥੇ ਇਕੱਠੇ ਹੋਏ ਨੇ, ਜਿਹੜੇ ਕਿ ਲੋਕ ਇਸ ਸਮਾਜ ਦੇ ਚਿੰਤਕ ਨੇ, ਜਿਹੜੇ ਕਿ ਅੱਜ ਸੋਚ ਰਹੇ ਨੇ ਕਿ ਇਹ ਚੀਜ਼ਾਂ ਗਲਤ ਨੇ। ਤਾਂ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਕਿਵੇਂ ਉਹਨਾਂ ਦੇ ਮਨ 'ਚ ਆਇਆ। ਬਾਈ ਜੀ, ਅਸੀਂ ਪੰਜਾਬ 'ਚ ਆ, ਅੰਮ੍ਰਿਤਸਰ 'ਚ ਆ।
ਜੀ, ਮੈਂ ਸੁਲਤਾਨਵਿੰਡ ਅੰਮ੍ਰਿਤਸਰ ਚ ਆ। ਮੈਂ ਪਹਿਲਾਂ ਵੀ ਇੱਕ ਨਾ ਇੱਥੇ ਫਾਇਰ ਬ੍ਰਿਗੇਡ ਬੁਲਾਇਆ ਸੀਗਾ, ਕਿਉਂਕਿ ਐਸਜੀਪੀਸੀ ਵਾਲੇ ਦਰਬਾਰ ਸਾਹਿਬ ਤੋਂ ਨਾ ਟਰੱਕ ਭਰ ਕੇ ਨਾ ਉਹਨਾਂ ਨੇ ਉਹਨਾਂ ਨੇ ਇੱਥੇ ਗੰਦਗੀ ਦੇ ਢੇਰ ਲਾਤੇ ਸੀ ਤੇ ਇੱਥੇ ਨਾ ਮਤਲਬ ਉਹਦੇ ਵਿੱਚ ਕੱਪੜੇ ਚੰਗੇ ਵੀ ਸੀਗੇ, ਪਰ ਇੱਥੇ ਲੋਕਾਂ ਨੇ ਕਿਹਾ ਕਿ ਅਸੀਂ ਕੱਢ ਲੈਨੇ ਆ, ਪਰ ਉਹਨਾਂ ਦਾ ਜਵਾਬ ਇਹ ਕਿ ਅਸੀਂ ਸਾੜ ਕੇ ਹੀ ਜਾਣੇ ਆ। ਫਿਰ ਉਹਦੇ ਸਾੜਨ ਦੇ ਨਾਲ ਜਿੰਨੇ ਵੀ ਮਤਲਬ ਇੱਥੇ ਦਰਖਤ ਆ, ਵੇਖੋ ਸਪੈਦੇ।
ਇਹ ਇਹ ਜਿਹੜਾ ਹੈਗਾ ਕੀ ਹੈ, ਕੀ ਹੈ?
ਮਤਲਬ ਇੱਥੇ ਕੋਈ ਕੂੜੇ ਦਾ ਡੈਂਪ ਨਹੀਂ ਹੈਗਾ, ਪਰ ਲੋਕਾਂ ਤੋਂ ਹੀ ਤੇ ਮੈਂ ਕਾਰਪੋਰੇਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨੂੰ ਜਲਦੀ ਜਲਦੀ ਇੱਥੋਂ ਉਠਾਇਆ ਜਾਵੇ, ਕਿਉਂਕਿ ਇਹ ਜਿਹੜਾ ਗੁਰੂ ਨਗਰੀ ਨੂੰ ਜਾਂਦਾ ਵਾ ਰਾਹ, ਦਰਬਾਰ ਸਾਹਿਬ ਨੂੰ, ਸ਼ਹੀਦਾਂ ਸਾਹਿਬ ਨੂੰ ਜਾਂਦਾ ਰਾਹ, ਕਿਉਂਕਿ ਸੁਲਤਾਨਵਿੰਡ ਦੇ ਲੋਕ ਜਾਂ ਮਤਲਬ ਬਾਹਰੋਂ ਵੀ ਜਿਹੜੀ ਆਉਂਦੀ ਨਾ ਸੰਗ- ਅ, ਮਤਲਬ ਸੰਗਤ, ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਰਿਹਾ। ਇੱਥੇ ਕੂੜੇ ਦਾ ਢੇਰ ਲੱਗਾ ਪਿਆ, ਉਹ ਵੇਖੋ ਨਹਿਰ ਵਾਲੇ ਪਾਸੇ।
ਕੀ ਪਰ ਇਹਦੇ ਨਾਲ ਨਹਿਰ ਕਿੰਨੀ ਕੁ ਪ੍ਰਭਾਵਿਤ ਹੋ ਰਹੀ ਹੈ?
ਭਾਜੀ, ਇੱਥੇ ਆਪਾਂ ਕੂੜਾ ਸੁੱਟਾਂਗੇ, ਗੰਦ ਪਾਵਾਂਗੇ ਨਹਿਰ ਦੇ ਵਿੱਚ। ਇੱਕ ਪਾਸੇ ਬਾਬੇ ਭੂਰੀ ਵਾਲੇ ਆ, ਸੰਤ ਬਾਬਾ ਕਸ਼ਮੀਰ ਸਿੰਘ ਜੀ, ਉਹ ਗਰੀਨਰੀ ਬਣਾ ਰਹੇ ਨਹਿਰ ਦੇ ਉੱਤੇ।
ਹੂੰ
ਇੱਕ ਬੰਨੇ ਸਾਡੇ ਕਾਰਪੋਰੇਸ਼ਨ ਵਾਲੇ ਆ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਕਹਿਣ ਦੇ ਬਾਵਜੂਦ ਵੀ।
ਹੂੰ ਕਿੰਨਾ ਕੁ ਬਦਬੂ ਹੈ ਇਸ ਵੇਲੇ ਤੇ?
ਇੱਥੇ ਤੇ ਆ ਤੇ ਵੇਖੋ, ਵੇਖ ਰੁਮਾਲ ਪਾ ਕੇ ਰੱਖ ਰਹੇ ਤੇ ਸਾਡੇ ਤੇ ਖਲੋਤਾ ਨਹੀਂ ਜਾ ਰਿਹਾ ਇੱਥੇ, ਕਿਉਂਕਿ ਗੰਦਗੀ ਦਾ ਢੇਰ ਇੱਥੇ ਆਪਣੇ ਨਹਿਰ ਦੇ ਉੱਤੇ, ਗਰੀਨਰੀ ਇੱਕ ਸਾਈਡ ਤੇ, ਇੱਕ ਪਾਸੇ ਕਾਰਪੋਰੇਸ਼ਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ।
ਹੂੰ ਕਈ ਵਾਰੀ ਸ਼ਿਕਾਇਤ ਕੀਤੀ ਹੈ?
ਬੜੀ ਵਾਰ, ਇੱਕ ਵਾਰ ਨਹੀਂ ਸ਼ਿਕਾਇਤ ਮੈਂ ਪਿਛਲੇ ਸਾਲ ਵੀ ਕੀਤੀ, ਉਦੋਂ ਉਹਨੇ ਚੁੱਕ ਲਿਆ ਵਾ, ਇੱਕ ਮਤਲਬ ਫਾਰਮੈਲਿਟੀ ਕਰ ਦਿੰਦੇ ਆ, ਮੁੜ ਕੇ ਫਿਰ ਸਾਲ ਬਾਅਦ ਸੌਂ ਜਾਂਦੇ ਆ।
ਅਸੀਂ ਵੇਖ ਰਹੇ ਹਾਂ ਕਿ ਕੂੜਾ ਜਿਹੜਾ ਹੈ ਸਾਰਾ ਨਹਿਰ ਦੇ ਵਿੱਚ ਜਾਈ ਜਾ ਰਿਹਾ, ਕਿਉਂਕਿ ਜਦੋਂ ਕੁੱਤੇ ਇਸ ਨੂੰ ਫਰੋਲਦੇ ਨੇ ਤਾਂ ਬਿਲਕੁਲ ਨਹਿਰ ਗੰਦਲੀ ਹੋ ਰਹੀ ਹੈ। ਤਾਂ ਉਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਇਹ ਸਹੀ ਗੱਲ ਆ, ਗੁਰੂ ਨਾਨਕ ਦੀ ਬਾਣੀ ਆ, ਇਹ ਪੰਜਾਬ ਜਿਹੜਾ ਰੰਗਲਾ ਪੰਜਾਬ ਆ, ਪਰ ਆਪਣੇ ਲੋਕ ਨਹੀਂ, ਜਿਹੜੇ ਅਫਸਰ ਆ, ਅਫਸਰਸ਼ਾਹੀ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਵਾ, ਕਿਉਂਕਿ ਕੂੜਾ ਕਰਕਟ ਤੇ ਹੁਣ ਕਾਰਪੋਰੇਸ਼ਨ ਕੋਲ ਗੱਡੀਆਂ, ਉਹ ਚਾਹਣ ਤੇ ਦਸਾਂ ਮਿੰਟਾਂ 'ਚ ਇਹ ਸਫਾਈ ਕਰ ਸਕਦੀਆਂ, ਜੇ ਨਾ ਚਾਹਣ ਤੇ ਭਾਵੇਂ ਸਾਲ ਭਰ ਸੁੱਤੇ ਰਹਿਣ।
ਹੂੰ ਅਸੀਂ ਦੇਖ ਰਹੇ ਹਾਂ ਪਾਣੀ ਨਹਿਰ ਸਾਰੀ ਗੰਦਗੀ ਕਰ ਦਿੱਤੀ ਹੈ ਕੂੜੇ ਦੇ ਨਾਲ।
ਮੈਂ ਭਾਜੀ ਉਹ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਲਿਫਾਫੇ ਭਰ ਭਰ ਲਿਆਉਂਦੇ ਆ, ਉਹ ਪੁਲ ਦੇ ਨਾਲ ਹੀ ਸੁੱਟ ਜਾਂਦੇ ਆ, ਮਤਲਬ ਪਤਾ ਨਹੀਂ ਜਾਂ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਆ ਸੁੱਟਣ ਲੱਗਿਆਂ, ਉਹ ਇਹ ਵੀ ਨਹੀਂ ਵੇਖਦੇ ਕਿ ਅਸੀਂ ਮਤਲਬ ਕਿਨਾਰੇ ਤੇ ਸੁੱਟ ਕੇ ਚਲੇ ਜਾਂਦੇ ਆ।
ਅੱਛਾ, ਇੱਕ ਤੁਹਾਨੂੰ ਅਸੀਂ ਬੋਰਡ ਵੀ ਦਿਖਾਉਂਦੇ ਹਾਂ। ਤੁਸੀਂ ਬੋਰਡ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਹੁਣ ਦੇਖੋਗੇ ਕਿ ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਕਿ ਜ਼ਰੂਰੀ ਸੂਚਨਾ ਹੈ, ਜਿਹੜਾ ਕਿ ਨਹਿਰ ਵਿੱਚ ਅਤੇ ਇਸ ਦੇ ਆਲੇ ਦੁਆਲੇ ਫੁੱਲ, ਹਵਨ ਸਮੱਗਰੀ, ਨਾਰੀਅਲ, ਧਾਰਮਿਕ ਤਸਵੀਰਾਂ, ਚੁੰਨੀਆਂ, ਕੈਲੰਡਰ, ਕਬਾੜ ਦਾ ਸਮਾਨ, ਮਟਕੇ ਆਦਿ ਇੱਥੇ ਕਿਸੇ ਵੀ ਪ੍ਰਕਾਰ ਦੀ ਸੁੱਟਣ ਤੋਂ ਮਨਾਹੀ ਹੈ, ਤਾਂ ਬਾਹੁਕਮ ਨਗਰ ਨਿਗਮ ਅੰਮ੍ਰਿਤਸਰ। ਲੇਕਿਨ ਇਸ ਦੇ ਆਸ-ਪਾਸ ਤੁਸੀਂ ਦੇਖੋ ਕਿ ਇੱਥੇ ਧਾਰਮਿਕ ਸਮੱਗਰੀ ਤੇ ਹੈ, ਪਰ ਲੇਕਿਨ ਧਾਰਮਿਕ ਸਮੱਗਰੀ ਦੇ ਨਾਲ ਨਾਲ ਕੂੜੇ ਦਾ ਡੰਪ ਤੁਸੀਂ ਦੇਖੋ, ਤਕਰੀਬਨ ਇੱਕ ਕਿਲੋਮੀਟਰ ਅੱਗੇ ਜਿਹੜਾ ਹੈ ਇਹ ਕੂੜੇ ਦਾ ਡੰਪ ਨਵਾਂ ਸਟੈਬਲਿਸ਼ ਹੋ ਗਿਆ ਹੈ, ਲੇਕਿਨ ਇਹਨਾਂ ਦੀ ਸੁੱਧ ਲੈਣ ਵਾਲਾ ਕੋਈ ਨਹੀਂ। ਸਾਡੇ ਨਾਲ ਹੋਰ ਇਲਾਕੇ ਦੇ ਲੋਕ ਮੌਜੂਦ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਕੀ ਸਮਝਦੇ ਹੋ ਕਿ ਕਿੰਨੇ ਕੁ ਹਾਲਾਤ ਮਾੜੇ ਨੇ ਜਿਹੜੇ ਇਸ ਵੇਲੇ ਇੱਥੇ ਹੁੰਦੇ ਨਜ਼ਰ ਆ ਰਹੇ ਨੇ? ਇੱਕ ਪਾਸੇ ਪਾਣੀ ਹੈ, ਉਹ ਪਾਣੀ ਜਿਸ ਨੂੰ ਕਿ ਪਾਣੀ ਦੀ ਲੜਾਈ ਜਿਸ ਵਾਸਤੇ ਅਸੀਂ ਤਰਸ ਰਹੇ ਹਾਂ, ਤੇ ਦੂਜੇ ਪਾਸੇ ਇਹ ਕੂੜਾ।
ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਚਾਹੁੰਦਾ ਵਾਂ, ਕਿਉਂਕਿ ਆਪਾਂ ਗੁਰੂ ਦੀ ਨਗਰੀ ਦੇ ਵਿੱਚ ਹਰਿਮੰਦਰ ਸਾਹਿਬ ਤੋਂ ਇੱਥੋਂ ਕਿਲੋ ਡੇਢ ਕਿਲੋਮੀਟਰ ਦੂਰ ਖੜ੍ਹੇ ਹਾਂ ਅਤੇ ਇਹ ਇੱਥੇ ਨਾਲ ਹੀ ਅਟਾਰੀ ਸਾਹਿਬ ਗੁਰਦੁਆਰਾ ਵਾ। ਅਟਾਰੀ ਸਾਹਿਬ ਗੁਰਦੁਆਰਾ ਸੁਲਤਾਨਵਿੰਡ ਪਿੰਡ ਦੇ ਹੱਦ ਸ਼ੁਰੂ ਹੁੰਦੀ ਆ ਅਤੇ ਨਾਲ ਹੀ ਅਟਾਰੀ ਸਾਹਿਬ ਗੁਰਦੁਆਰਾ ਆ ਜਾਂਦਾ ਵਾ। ਸਭ ਤੋਂ ਪਹਿਲਾਂ ਤਾਂ ਇੱਥੋਂ ਦੀ ਜਿਹੜੀ ਸੰਗਤ ਇੱਥੋਂ ਲੰਘਦੀ ਆ ਨਾ, ਸਵੇਰੇ ਲੰਘਦੀ ਆ ਤੜਕੇ ਪੰਜ ਵਜੇ, ਚਾਰ ਵਜੇ ਇੱਥੋਂ ਸੰਗਤ ਲੰਘਦੀ ਆ, ਅਤੇ ਕੁੱਤੇ ਜਿਹੜੇ ਹੱਡ ਰੋੜੀ ਬਣ ਚੁੱਕਾ ਵਾ। ਇਹ ਜਿਹੜਾ ਨਹਿਰ ਦਾ ਪੁਲ ਆ ਨਾ, ਹੱਡ ਰੋੜਾ ਬਣ ਚੁੱਕਾ ਵਾ। ਜਿਹੜੇ ਕੁੱਤੇ ਆ ਵੱਡੇ ਵੱਡੇ ਸ਼ਿਕਾਰੀ, ਇੱਥੇ ਆ ਕੇ ਮਾਸ, ਨਾੜੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲਿਆ ਕੇ ਲੋਕੀ ਬੁੱਚੜਖਾਨੇ ਤੋਂ ਇੱਥੇ ਸੁੱਟ ਜਾਂਦੇ ਆ।
ਫਿਰ ਜਿਹੜੇ ਕੁੱਤੇ ਇੱਥੇ ਸ਼ਿਕਾਰੀ ਇੰਨੇ ਇੰਨੇ ਇਕੱਠੇ ਹੋ ਜਾਂਦੇ ਆ, ਦਸ ਦਸ ਪੰਦਰਾਂ ਪੰਦਰਾਂ, ਤੇ ਜਿਹੜੀ ਸੰਗਤ ਆਉਂਦੀ ਆ ਉਹਨਾਂ ਦੇ ਨਾਲ ਬੱਚੇ ਹੁੰਦੇ ਆ। ਤੇ ਇਹ ਕੁੱਤੇ ਜਿਹੜੇ ਆ, ਜੇ ਕਿਤੇ ਬਾਈ ਚਾਂਸ ਇਕੱਲਾ ਬੱਚਾ ਇੱਥੋਂ ਲੰਘੇ ਤੇ ਕੁੱਤੇ ਬੱਚੇ ਨੂੰ ਨੋਚ ਨੋਚ ਕੇ ਖਾ ਸਕਦੇ ਆ, ਕਿਉਂਕਿ ਕਿਸੇ ਦੀ ਮੌਤ ਹੋ ਜਾਵੇ, ਇਹਦੇ ਨਾਲੋਂ ਪਹਿਲਾਂ ਵੀ ਸਾਨੂੰ ਇੱਥੋਂ ਸਫਾਈ ਕਰਾਉਣੀ ਚਾਹੀਦੀ ਆ।
ਹੂੰ ਬਿਲਕੁਲ, ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ, ਤਾਂ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਤੁਸੀਂ ਵੇਖੋ ਕੂੜੇ ਦੇ ਹਾਲਾਤ ਕੀ ਨੇ। ਸੜਕ ਤੋਂ ਲੈ ਕੇ, ਸੜਕ ਤੋਂ ਤੁਹਾਨੂੰ ਦਿਖਾਉਂਦੇ, ਤੁਸੀਂ ਦੇਖੋ ਕਿ ਜਿਹੜੀ ਮੁੱਖ ਮਾਰਗ ਹੈ ਜਿਹੜਾ ਸ਼ਹੀਦਾਂ ਸਾਹਿਬ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦਾ ਹੈ, ਉਸ ਮਾਰਗ ਦੇ ਬਿਲਕੁਲ ਕਿਨਾਰੇ ਤੇ ਕਿਵੇਂ ਕੂੜਾ ਪਿਆ ਹੈ। ਇਹ ਧਾਰਮਿਕ ਸਮੱਗਰੀ ਨਹੀਂ ਹੈ, ਇਹ ਕੂੜਾ ਹੈ। ਕੂੜਾ, ਕਿਉਂਕਿ ਧਾਰਮਿਕ ਸਮੱਗਰੀ ਲੋਕ ਇਹਦੇ ਸੁੱਟਦੇ ਨੇ, ਪਰ ਕੂੜਾ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹੈ, ਚੁਕਾਈ ਕੋਈ ਨਹੀਂ ਕਰਦਾ। ਸਾਡੇ ਨਾਲ ਇਲਾਕੇ ਦੇ ਲੋਕ ਮੌਜੂਦ ਨੇ। ਬਾਈ ਜੀ, ਕੀ ਮੁਸ਼ਕਲ ਆਂਦੀ ਸਭ ਤੋਂ ਜ਼ਿਆਦਾ? ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ, ਜੋ ਅਸੀਂ ਵੇਖ ਰਹੇ ਹਾਂ ਔਰ ਜੋ ਮਹਿਸੂਸ ਕਰ ਰਹੇ ਹਾਂ ਔਰ ਜੋ ਸੁੰਘ ਰਹੇ ਹਾਂ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੀ ਕੁ ਇਸ ਵੇਲੇ ਗੰਦੀ ਸਮੈਲ ਹੈ ਉਸ ਨੂੰ ਅਸੀਂ ਆਪਣੀ ਟੀਵੀ ਦੇ ਮਾਧਿਅਮ ਨਾਲ ਲੋਕਾਂ ਤੱਕ ਨਹੀਂ ਪਹੁੰਚਾ ਸਕਦੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਖੁਦ ਬਿਆਨ ਕਰੋ ਕਿ ਕੀ ਹਾਲਾਤ ਕੀ ਨੇ ਇੱਥੇ।
ਭਾਜੀ, ਇੱਥੋਂ ਲੰਘਣਾ ਬਹੁਤ ਮੁਸ਼ਕਿਲ ਹੋ ਗਿਆ, ਬਹੁਤ ਜ਼ਿਆਦਾ। ਲੰਘਿਆ ਨਹੀਂ ਜਾਂਦਾ ਰੋਡ ਤੋਂ ਉੱਪਰੋਂ। ਸਵੇਰੇ ਸ਼ਾਮ ਲੰਘਣਾ ਹੁੰਦਾ ਕਈ ਵਾਰ। ਤੁਸੀਂ ਦੇਖੋ ਕਿ ਬਿਲਕੁਲ ਸੜਕ ਦੇ ਉੱਪਰ ਕੂੜਾ ਚਲਾ ਗਿਆ ਕਾਫੀ ਦੂਰ ਤੱਕ।
ਹੂੰ
ਸਗੋਂ ਇਹ ਬੈਲਟ ਕਿਸੇ ਵੇਲੇ ਨਾ ਤੁਸੀਂ ਆਹ ਦੇਖ ਸਕਦੇ ਹੋ, ਗ੍ਰੀਨ ਬੈਲਟ ਬਣੀ ਕਿਸੇ ਟਾਈਮ, ਇੱਧਰੋਂ ਦੀ ਲੋਕ ਸ਼ਾਮ ਵੇਲੇ ਸਾਰੇ ਸੈਰ ਕਰਦੇ ਹੁੰਦੇ ਸੀ, ਤੇ ਅੱਜ ਨੂੰ ਇੱਕ ਵੀ ਤੁਹਾਨੂੰ ਸ਼ਾਮ ਨੂੰ ਬੰਦਾ ਨਹੀਂ ਕੋਈ ਮਿਲਣਾ, ਕਿਉਂਕਿ ਇੱਥੇ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਬੋਲ ਕੇ ਦੱਸ ਰਿਹਾ, ਮੇਰੇ ਕੋਲ ਇੰਨੀ ਹਿੰਮਤ ਨਹੀਂ ਗਈ ਕਿ ਮੈਂ ਤੁਹਾਨੂੰ ਬੋਲ ਕੇ ਦੱਸਾਂ, ਕਿਉਂਕਿ ਸਮੈਲ ਬਹੁਤ ਆ ਰਹੀ ਆ ਤੇ ਇਹ ਬਿਆਨ ਨਹੀਂ ਕੀਤਾ ਜਾ ਰਿਹਾ ਭਾਜੀ।
ਹੂੰ ਹੂੰ ਅਸੀਂ ਵੀ ਇੱਥੇ ਇਸ ਕਰਕੇ ਆਏ ਹਾਂ ਤਾਂ ਕਿ ਇੱਕ ਪ੍ਰਸ਼ਾਸਨ ਜਿਹੜਾ ਕਿ ਅਸੀਂ ਕਹਿੰਦੇ ਰੰਗਲਾ ਪੰਜਾਬ ਦੀ ਗੱਲ ਕਰ ਰਹੇ ਹਾਂ, ਮੇਰੇ ਖਿਆਲ ਗੰਦਲਾ ਪੰਜਾਬ ਜ਼ਰੂਰ ਹੋ ਚੁੱਕਾ, ਤੇ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਏਸੀ ਕਮਰਿਆਂ 'ਚ ਜ਼ਰੂਰ ਬਹਿੰਦੀ ਹੈ।
ਹਾਂਜੀ ਹਾਂਜੀ ਹਾਂਜੀ
ਕਹਿੰਦੇ ਨੇ ਕਿ ਗੱਲਾਂ ਤੇ ਕੋਈ ਕਰਦਾ ਪਰ ਸੁਣਦਾ ਕੋਈ ਨਹੀਂ ਇੱਥੇ। ਇਹ ਹਲਕਾ ਬੀਬੀ ਜੀ
ਭਾਜੀ, ਗਰਾਊਂਡ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋ ਰਿਹਾ। ਗਰਾਊਂਡ ਲੈਵਲ ਤੇ ਅਗਰ ਹੁੰਦਾ, ਇੱਥੇ ਆ ਕੇ ਦੇਖਣ।
ਹੂੰ ਜੀ, ਤਾਂ ਬਿਲਕੁਲ ਤੁਸੀਂ ਵੇਖੋ ਕਿ ਗਰਾਊਂਡ ਲੈਵਲ ਤੇ ਕੰਮ ਨਹੀਂ ਹੋ ਰਹੇ, ਇਸ ਤਰ੍ਹਾਂ ਦੀ ਗੱਲਾਂ ਲੋਕਾਂ ਵੱਲੋਂ ਕਹੀਆਂ ਜਾ ਰਹੀਆਂ, ਇਲਾਕੇ ਦੇ ਲੋਕ।
ਬਹੁਤ ਬਹੁਤ ਮੁਸ਼ਕਲ ਆ।
ਔਰ ਕੂੜੇ ਦੇ ਹਾਲਾਤ ਤੁਹਾਨੂੰ ਅਸੀਂ ਲਗਾਤਾਰ ਇੱਕ ਲੰਬਾ ਇੱਕ ਇੱਕ ਵਾਕ ਥਰੂ ਕਰਕੇ ਦਿਖਾਉਂਦੇ ਹਾਂ ਕਿ ਆਖਿਰਕਾਰ ਵਾਕ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਦੇਖੋ ਕਿ ਕਿਸ ਪੱਧਰ ਦੇ ਉੱਤੇ ਇੱਥੇ ਕੂੜੇ ਦੇ ਡੰਪ ਨੂੰ ਸਟੈਬਲਿਸ਼ ਕੀਤਾ ਗਿਆ ਹੈ। ਔਰ ਅਕਸਰ ਇੱਥੇ ਕਈ ਵਾਰ ਕੂੜੇ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਅੱਗ ਲਗਾਉਣ ਦੇ ਨਾਲ ਤੁਸੀਂ ਦੇਖੋ ਕਿ ਇਹ ਦਰਖਤਾਂ ਦਾ ਹਾਲਾਤ ਕੀ ਹੋਇਆ, ਉਹਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਅਸੀਂ ਲਗਾਤਾਰ ਇੱਕ ਅਨਕੱਟ ਤੁਹਾਨੂੰ ਦਿਖਾ ਰਹੇ ਹਾਂ ਇਸ ਕਰਕੇ ਕਿ ਇਸ ਦੇ ਵਿੱਚ ਅਸੀਂ ਦਿਖਾ ਰਹੇ ਹਾਂ ਕਿ ਆਖਿਰਕਾਰ ਕੀਤਾ ਕੀ ਹੈ। ਇਹ ਇਹ ਜਿਹੜਾ ਜਿਹੜਾ ਪ੍ਰਤਾਪ ਹੈ ਲੋਕਾਂ ਦਾ, ਲੋਕ ਕਰ ਕੀ ਰਹੇ ਨੇ। ਤੁਸੀਂ ਦੇਖੋ ਦਰਖਤਾਂ ਨੂੰ ਅੱਗ ਲਾਤੀ ਹੈ। ਇਹ ਵੇਖੋ ਵੇਖੋ ਦਰਖਤਾਂ ਨੂੰ ਅੱਗ ਲੱਗੀ ਹੋਈ। ਇਹਨਾਂ ਦਰਖਤਾਂ ਨੂੰ ਲਾਉਣ ਵਾਸਤੇ ਕੋਈ ਕਹਿੰਦੇ ਲੱਖਾਂ ਬੂਟੇ ਲਾਤੇ, ਕੋਈ ਕਹਿੰਦੇ ਕਰੋੜਾਂ ਲਾਤੇ। ਇੱਥੇ ਤੇ ਜਿਹੜੇ ਚੰਗੇ ਚੰਗੇ ਦਰਖਤ ਨੇ ਉਹਨਾਂ ਨੂੰ ਅੱਗ ਲਾਤੀ ਹੈ।
ਇਹ ਜਿਹੜੀ ਨਾ ਦਰਬਾਰ ਸਾਹਿਬ ਤੋਂ ਮੈਨੇਜਰ ਸਾਹਿਬ ਨੇ ਆਪਣੇ ਗੱਡੀਆਂ ਟਰੱਕ ਭੇਜੇ ਸੀ ਆ ਕੂੜੇ ਦੇ, ਜਿਹੜੇ ਆਹ ਤਿੰਨ ਚਾਰ ਟਰੱਕ ਆਏ ਆ, ਇਹ ਉਹਨਾਂ ਦੀ ਬਦੌਲਤ ਆ ਜਿਹੜੇ ਰੁੱਖ ਸੜੇ ਆ।
ਹੂੰ
ਮੈਂ ਤੇ ਐਸਜੀਪੀਸੀ ਇੱਕ ਸੰਸਥਾ ਵਾ, ਮੈਂ ਬੜਾ ਵਧੀਆ ਸਮਝਦਾ, ਪਰ ਨਹੀਂ, ਉਹਨਾਂ ਦੀ ਅਕਲ ਟਿਕਾਣੇ ਨਹੀਂ ਹੈਗੀ ਇਸ ਟਾਈਮ।
ਰੁੱਖ ਝਾੜ ਤੇ ਵੇਖੋ ਅਸੀਂ।
ਅਕਾਲੀ ਦਲ ਦੀ ਤੇ ਬਿਲਕੁਲ ਬੇੜਾ ਗਰਕ ਆ ਕਿ ਉਹਨਾਂ ਨੇ ਆ ਕੂੜਾ ਡੈਂਪ ਉਹਨਾਂ ਲਵਾਇਆ ਜੇ, ਜਿੰਨਾ ਵੀ ਕੂੜਾ ਗੰਦ ਸੀ ਨਾ ਦਰਬਾਰ ਸਾਹਿਬ ਉਹਨਾਂ ਨੇ ਜਿਹੜਾ ਕੱਢਿਆ ਉਹ ਸਾਰਾ ਇੱਥੇ ਸਟਾਇਆ ਤਾ, ਇੱਥੇ ਆ ਕੇ ਉਹਨਾਂ ਨੇ ਅੱਗ ਲਾਈ ਆ।
ਫਾਇਰ ਬ੍ਰਿਗੇਡ ਲਿਆ ਕੇ ਅੱਗ ਬੁਝਾਈ ਉਹਦੇ ਨੇ।
ਬਿਲਕੁਲ, ਤੁਸੀਂ ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ। ਤੁਸੀਂ ਦੇਖੋ ਕਿ ਅੱਗੇ ਹਾਲਾਤ ਕੀ ਬਣ ਚੁੱਕੇ ਨੇ। ਇਸ ਧਰਤ ਮਹੱਤ, ਧਰਤੀ ਦੀ ਮਹੱਤਵਤਾ ਤੁਸੀਂ ਵੇਖੋ ਕਿ ਇਹ ਨਾਲੇ ਪਾਣੀ ਪਾਣੀ ਜਿਹੜਾ ਕਿ ਪਰਮਾਤਮਾ ਵੱਲੋਂ ਦਿੱਤਾ ਹੋਇਆ ਸਾਨੂੰ ਸਭ ਤੋਂ ਅਨਮੋਲ ਤੋਹਫਾ ਹੈ। ਕਿਹਾ ਜਾਂਦਾ ਹੈ ਕਿ ਤੀਜੀ ਜਿਹੜੀ ਜੰਗ ਹੈ ਉਹ ਇਸ ਪਾਣੀ ਦੀ ਹੋਊਗੀ, ਲੇਕਿਨ ਉਸ ਪਾਣੀ ਦੇ ਹਾਲਾਤ ਅਸੀਂ ਕੀ ਬਣਾਤੇ ਆ। ਲੋਕੀ ਇਸ ਪਾਣੀ ਨੂੰ ਤਰਸ ਰਹੇ ਨੇ ਤੇ ਆਪਾਂ ਇਹ ਦੇ ਰਹੇ ਹਾਂ। ਵੇਖੋ, ਸ਼ਰਮ ਕਰੋ, ਸ਼ਰਮ ਕਰੋ ਯਾਰ, ਸ਼ਰਮ ਕਰੋ ਯਾਰ। ਅਸੀਂ ਕੀ ਹਾਲਾਤ ਬਣਾਤੇ ਪੰਜਾਬ ਦੇ, ਕੀ ਹਾਲਾਤ ਕਰ ਰਹੇ, ਕਰ ਕੀ ਰਹੇ ਆਪਾਂ, ਕੀ ਕਰ ਰਹੇ ਆ? ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਸ਼ੀਸ਼ ਮਹਿਲ, ਵੱਡੇ ਵੱਡੀਆਂ ਗੱਲਾਂ ਕਰਨ ਦਾ ਕੀ ਫਾਇਦਾ, ਲੇਕਿਨ ਜ਼ਮੀਨ ਤੇ ਆ ਕੇ ਵੇਖੋ ਹਾਲਾਤ, ਵੇਖੋ, ਇਹ ਵੇਖੋ ਹਾਲਾਤ, ਇਹ ਹਾਲਾਤ ਨੇ ਪੰਜਾਬ ਦੇ। ਇਹ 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 ਧਰਤੀ ਨੂੰ ਜਿੱਥੇ ਧਰਤ ਮਹੱਤ ਕਿਹਾ ਗਿਆ, ਉਹ ਧਰਤੀ ਦਾ ਹਾਲ ਕੀ ਕਰ ਰਹੇ ਨੇ। ਇੱਕ ਬੰਨੇ ਪਾਣੀ ਤੁਸੀਂ ਵੇਖੋ, ਨਹਿਰ ਹੈ, ਇਹ ਨਹਿਰ ਹੈ। ਇਸ ਨਹਿਰ ਤੋਂ ਮੇਰੇ ਖਿਆਲ ਇਹ ਨਹਿਰ ਦਾ ਜਦੋਂ ਕੰਢਾ ਆਉਂਦਾ, ਇਸ ਕੰਢੇ ਤੇ ਅਸੀਂ ਆਏ ਆ, ਇਸ ਕੰਢੇ ਤੋਂ ਮੇਰਾ ਖਿਆਲ ਦੋ ਫੁੱਟ ਦੀ ਦੂਰੀ ਦੇ ਉੱਤੇ ਇਹ ਡੰਪ ਬਣਿਆ। ਜਦੋਂ ਵੀ ਕੋਈ ਬਰਸਾਤ ਆਈ, ਬਰਸਾਤ ਆਉਣ ਤੋਂ ਬਾਅਦ ਜਿਹੜਾ ਇੱਥੇ ਕੰਮ ਖਰਾਬ ਹੋਊਗਾ ਔਰ ਇਸ ਕੂੜੇ ਦੇ ਡੰਪ ਦੇ ਹਾਲਾਤ ਬਣ ਗਏ। ਹਾਂਜੀ ਭਾਜੀ,
ਇਹ ਭਾਈ ਕਹਿੰਦੇ ਦਰਬਾਰ ਸਾਹਿਬ ਆਈਆਂ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਇੰਨਾ ਗੰਦ ਨਹੀਂ ਪੈਣਾ ਚਾਹੀਦਾ ਇੱਥੇ।
ਹੂੰ
ਹਰ ਬੰਦਾ ਸੁੱਟ ਕੇ ਚਲ ਜਾਂਦਾ, ਹਰ ਬੰਦਾ ਸੁੱਟ ਕੇ, ਦਰਬਾਰ ਸਾਹਿਬ ਹੈ, ਸੁੱਟ ਕੇ ਅੱਗ ਲਾ ਗਈ।
ਬਿਲਕੁਲ, ਤਾਂ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ, ਮੰਦਭਾਗੀ ਤਸਵੀਰ ਹੈ। ਤਾਂ ਮੰਨ ਕੇ ਚੱਲੀਏ ਕਿ ਥੋੜੀ ਕੁ ਸ਼ਰਮ ਸ਼ਰਮ ਹਯਾ ਚਾਹੀਦੀ ਅਫਸਰਾਂ ਨੂੰ, ਖਾਸ ਕਰਕੇ ਜਿਹੜੇ ਆਪਣੇ ਘਰਾਂ 'ਚ ਬੈਠੇ ਨੇ। ਸਾਨੂੰ ਇਹ ਚੀਜ਼ ਨਜ਼ਰ ਆ ਗਈ ਤੇ ਕਿਆ ਅਫਸਰਾਂ ਨੂੰ ਚੀਜ਼ ਨਜ਼ਰ ਨਹੀਂ ਆਉਂਦੀ? ਰਾਹ ਜਾਂਦੇ ਹਜ਼ਾਰਾਂ ਲੱਖਾਂ ਲੋਕ ਇਸ ਸੜਕ ਤੋਂ ਜਾਂਦੇ ਨੇ, ਸਵੇਰੇ ਦਰਬਾਰ ਸਾਹਿਬ ਜਾਂਦੇ ਨੇ, ਕੋਈ ਸ਼ਹੀਦਾਂ ਸਾਹਿਬ ਵਕਨ ਦੇ ਪਵਿੱਤਰ ਸਥਾਨ ਤੇ ਜਾਂਦੇ ਨੇ, ਹੋਰ ਵੀ ਜਿਹੜੇ ਧਰਮ ਸਥਾਨ ਇਹਦੇ ਲਾਗੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਈਪਾਸ ਨੂੰ ਸ਼ਹਿਰ ਨਾਲ ਕਨੈਕਟ ਕਰਨ ਵਾਲੀ ਇਹ ਸਭ ਤੋਂ ਇੰਪੋਰਟੈਂਟ ਨਹਿਰ ਹੈ ਔਰ ਇੱਕ ਨਹਿਰ ਇੱਕ ਡੈਸਟੀਨੇਸ਼ਨ ਹੈ, ਉਸ ਡੈਸਟੀਨੇਸ਼ਨ ਦੇ ਨਾਲ ਕੂੜੇ ਦਾ ਡੰਪ ਬਣਾਤਾ ਗਿਆ। ਪ੍ਰਸ਼ਾਸਨ ਸੁੱਤਾ ਪਿਆ, ਲੋਕ ਦੁਖੀ ਨੇ, ਲੋਕ ਕਹਿ ਰਹੇ ਨੇ ਕਿ ਇਸ ਨੂੰ ਖਤਮ ਕੀਤਾ ਜਾਵੇ, ਲੇਕਿਨ ਇਸ ਦੀ ਸੁੱਧ ਲੈਣ ਵਾਲਾ ਕੋਈ ਨਹੀਂ ਹੈ। ਅਸੀਂ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਜਾਗੇਗਾ ਤਾਂ ਕਿ ਇਸ ਕੂੜੇ ਦੇ ਡੰਪ ਨੂੰ ਇੱਥੋਂ ਚੁੱਕਿਆ ਜਾਵੇ, ਤਾਂ ਜੋ ਪਾਣੀ ਦੀ ਇੱਕ ਮਹੱਤਵਤਾ ਹੈ ਉਸ ਨੂੰ ਕਾਇਮ ਕੀਤਾ ਜਾਵੇ। ਇੱਕ ਸੁਨੇਹਾ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਦੇਖਣਾ ਹੋਏਗਾ ਕਦੋਂ ਅਮਲ ਚ ਲਿਆਉਂਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।